ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਤੁਹਾਨੂੰ ਅੱਜ ਦਰਸ਼ਨ ਕਰਾਉਂਦੇ ਹਾਂ ਜਿੱਥੇ ਕਿ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਸਥਾਨ ਤੇ ਪਹੁੰਚੇ ਸੀ। ਇਸ ਸਥਾਨ ਤੇ ਪਹੁੰਚ ਕੇ ਉਹਨਾਂ ਸਰੋਵਰ ਦੀ ਜਿਹੜੀ ਨੀਂਹ ਧਰੀ ਸੀ। ਤੇ ਆਓ ਸਾਰੇ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਸੁਣੋ ਜੀ। ਧੰਨ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪਹਿਲਾਂ ਤਾਂ ਬੇਨਤੀ ਹੈ ਕਿ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਵੱਧ ਤੋਂ ਵੱਧ ਇਹ ਸੰਗਤਾਂ ਤੱਕ ਪਹੁੰਚਾਇਓ ਕਿ ਬਹੁਤ ਵੱਡਾ ਇਤਿਹਾਸ ਤੁਹਾਨੂੰ ਦੱਸਣ ਜਾ ਰਿਹਾ ਇਸ ਗੁਰਦੁਆਰਾ ਸਾਹਿਬ ਜੀ ਦਾ। ਅਸੀਂ ਅੱਜ ਹਲਕਾ ਖੇਮਕਰਨ ਦੇ ਸਰਹੱਦੀ ਪਿੰਡ ਇਲਾਕਿਆਂ ਦੇ ਵਿੱਚ ਖੜ੍ਹੇ ਹਾਂ। ਸੁਰ ਸਿੰਘ ਪਿੰਡ ਹੈ, ਜੋ ਕਿ ਇਸ ਇਲਾਕੇ ਦਾ ਬਹੁਤ ਵੱਡਾ ਪਿੰਡ ਹੈ। ਸੁਰ ਸਿੰਘ ਪਿੰਡ ਦੇ ਵਿੱਚ ਜਿੱਥੇ ਕਿ ਸਾਹਿਬ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਏ ਸੀ, ਇੱਥੇ ਚਰਨ ਪਾਏ ਸੀ। ਅਸੀਂ ਉਸ ਗੁਰਦੁਆਰਾ ਸਥਾਨ ਤੇ ਪਹੁੰਚੇ ਹਾਂ। ਬਹੁਤ ਘੱਟ ਲੋਕਾਂ ਨੂੰ ਜਾਣਕਾਰੀ ਹੈ ਇਸ ਗੁਰਦੁਆਰਾ ਸਥਾਨ ਦੀ ਕਿ ਜਿੱਥੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਆਪਣੇ ਚਰਨ ਲਾਏ ਸੀ, ਜਿੱਥੇ ਕਿ ਤਰਨਤਾਰਨ ਜਿਹੜਾ ਸਰੋਵਰ ਸੀ ਉਹ ਬਣਨ ਤੋਂ ਪਹਿਲਾਂ ਉਹ ਇੱਥੇ ਇਸ ਧਰਤੀ ਤੇ ਆਏ ਸੀ। ਇੱਥੇ ਸਰੋ- ਸਰੋਵਰ ਬਣਾਉਣ ਦੀ ਉਹਨਾਂ ਕੋਸ਼ਿਸ਼ ਕੀਤੀ ਸੀ, ਪਰ ਪਿੰਡ ਵਾਲਿਆਂ ਨੇ, ਜੋ ਪੁਰਾਣੇ ਬਜ਼ੁਰਗ ਜਾਂ ਉਸ ਸਮੇਂ ਦੀ ਗੱਲ ਸੀ, ਉਹਨਾਂ ਨੇ ਵਿਰੋਧ ਕੀਤਾ ਸੀ। ਇਹ ਸਾਰੀ ਜਾਣਕਾਰੀ ਦੇਵਾਂਗੇ। ਨਾਲ ਹੀ ਤੁਹਾਨੂੰ ਜਿਹੜਾ ਇੱਥੇ ਕਿ ਗੁਰੂ ਮਹਾਰਾਜ ਨੇ ਆਪਣੇ ਸਮੇਂ ਦੇ ਵਿੱਚ ਜਦੋਂ ਇਸ ਪਿੰਡ ਦੇ ਵਿੱਚ ਆਣ ਕੇ ਉਹ ਸਰੋਵਰ ਦੀ ਨੀਂਹ ਧਰੀ ਸੀ, ਨੀਂਹ ਧਰ ਕੇ ਜਦੋਂ ਸਰੋਵਰ ਬਣਾਉਣਾ ਸ਼ੁਰੂ ਕੀਤਾ, ਉਹਦੀ ਨੀਂਹ ਧਰੀ, ਉਸ ਤੋਂ ਬਾਅਦ ਉਹਨਾਂ ਨੇ ਪਿੰਡ ਵਾਲਿਆਂ ਨੂੰ ਦੱਸਿਆ ਕਿ ਅਸੀਂ ਇਸ ਜਗ੍ਹਾ ਤੇ ਜਿਹੜਾ ਸਰੋਵਰ ਬਣਾਉਣ ਜਾ ਰਹੇ ਹਾਂ। ਉਹ ਸਰੋਵਰ ਬਣਾਉਣ ਤੋਂ ਪਹਿਲਾਂ ਬਾਅਦ ਚ ਜਦੋਂ ਲੋਕਾਂ ਨੇ ਵਿਰੋਧ ਕੀਤਾ ਕਿ ਇੱਥੇ ਪਾਣੀ ਆ ਜੂਗਾ ਜਾਂ ਕੋਈ ਬਰਬਾਦੀ ਹੋ ਜੂਗੀ, ਹਨਾ, ਕਿ ਜਿਹੜੀ ਅਹ ਜਿਹੜੀ ਜਗ੍ਹਾ ਜਿਹੜੀ ਆ ਇਹ ਇਸ ਜਿਸ ਤਰ੍ਹਾਂ ਵੀ ਹੋਇਆ, ਪਿੰਡ ਵਾਲਿਆਂ ਵਿਰੋਧ ਕੀਤਾ। ਉਸ ਤੋਂ ਬਾਅਦ ਜਿਹੜਾ ਤਾਂ, ਅਹ, ਸਾਹਿਬ ਸ੍ਰੀ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਤਰਨ ਤਾਰਨ ਜਾ ਕੇ ਉਹਨਾਂ ਤਰਨ ਤਾਰਨ ਜਿਹੜਾ ਉਹ ਸਰੋਵਰ ਬਣਾਇਆ। ਜੇ ਉਸ ਟਾਈਮ ਇਸ ਨਗਰ ਦੇ ਲੋਕਾਂ ਨੇ ਸਾਥ ਦਿੱਤਾ ਹੁੰਦਾ, ਇਸ ਸਾਰੇ ਇਲਾਕੇ ਨੇ ਸਾਥ ਦਿੱਤਾ ਹੁੰਦਾ, ਜਿਸ ਤਰ੍ਹਾਂ ਕਿ ਦੱਸ ਰਿਹਾ ਇੱਥੋਂ ਇਤਿਹਾਸ ਹੈ, ਆਪਾਂ ਇਤਿਹਾਸ ਦੀ ਜਾਣਕਾਰੀ ਲੈਂਦੇ ਹਾਂ ਕਿ ਜਦੋਂ ਉਦੋਂ ਨਾ ਵਿਰੋਧ ਕੀਤਾ ਤਾਂ ਜਿਹੜਾ ਸਰੋਵਰ ਸੀ ਇੱਥੇ ਬਹੁਤ ਵੱਡੇ ਅਹ, ਜਗ੍ਹਾ ਦੇ ਵਿੱਚ ਜਿਹੜਾ ਸਰੋਵਰ ਬਣਨਾ, ਕਿਉਂਕਿ ਸਭ ਇਲਾਕਿਆਂ ਨੂੰ, ਸਭ ਜ- ਜਿਹੜੀਆਂ ਧਾਰਮਿਕ ਸੰਸਥਾਵਾਂ ਉੱਥੇ ਜਿਹੜਾ ਸੀ ਸਭ ਤੋਂ ਵੱਡਾ ਸਰੋਵਰ ਤਰਨਤਾਰਨ ਸਾਹਿਬ ਆ। ਅੱਜ ਉਹ ਜੇ ਇੱਥੇ ਨਾ ਵਿਰੋਧ ਹੁੰਦਾ, ਉਹ ਜਿਹੜਾ ਸਰੋਵਰ ਸੀ ਉਹ ਅੱਜ ਇਸ ਧਰਤੀ ਦੇ ਇਸ ਇਲਾਕੇ ਦੇ ਵਿੱਚ ਹੋਣਾ ਸੀ। ਇੱਥੇ ਗੁਰੂ ਮਹਾਰਾਜ ਸਾਹਿਬ ਜੀ ਨੇ ਤਪ ਕੀਤਾ, ਇੱਥੇ ਆਣ ਕੇ ਗੁਰੂ ਮਹਾਰਾਜ ਅਰਜਨ ਦੇਵ ਜੀ ਨੇ ਪਹਿਲੋਂ ਚਰਨ ਲਾਏ ਸੀ। ਆਪਾਂ ਸਾਰਾ ਗੁਰਦੁਆਰੇ ਦੇ ਨਵਾਂ ਗੁਰਦੁਆਰਾ ਬਣਿਆ ਹੈ, ਬਾਬਾ ਅਵਤਾਰ ਸਿੰਘ ਜੀ ਨਾਲ ਵੱਲੋਂ ਇਹ ਜਿਹੜਾ ਗੁਰਦੁਆਰਾ ਸਾਰਾ ਜਿਹੜਾ ਨਵਾਂ ਬਣਾਇਆ ਗਿਆ ਹੈ, ਕਿਉਂਕਿ ਨਵੀਂ ਲੁੱਕ ਦਿੱਤੀ ਗਈ ਹੈ। ਇਹ ਸਾਰੀ ਜਗ੍ਹਾ ਉਹ ਵਾ ਜਿੱਥੇ ਗੁਰੂ ਮਹਾਰਾਜ ਜੀ ਨੇ ਆਪਣੇ ਚਰਨ ਲਾਏ। ਇੱਥੋਂ ਦੇ ਜਿਹੜੇ ਸਾਡੇ ਗ੍ਰੰਥੀ ਸਾਹਿਬ ਹੈ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸਾਰੀ ਵੀਡੀਓ ਦੇਖਿਓ। ਉਸ ਤੋਂ ਬਾਅਦ ਤੁਹਾਨੂੰ ਜਿੱਥੇ ਕਿ ਗੁਰੂ ਮਹਾਰਾਜ ਨੇ ਸਰੋਵਰ ਦੇ ਜਿਹੜੇ ਹੀ ਅਹ ਜਿੱਥੋਂ ਉਹਨਾਂ ਨੇ ਨੀਂਹ ਧਰੀ ਸੀ, ਨੀਂਹ ਲਾਈ ਸੀ ਸਰੋਵਰ ਬਣਾਉਣ ਦੀ, ਉਹ ਵੀ ਤੁਹਾਨੂੰ ਜਗ੍ਹਾ ਤੇ ਦਰਸ਼ਨ ਕਰਾਉਂਦੇ ਆ।
ਹਾਂਜੀ ਸੰਗਤ ਜੀ, ਆਪਾਂ ਉੱਥੋਂ ਦੇ ਜਿਹੜੇ ਸਾਡੇ ਵੀਰ, ਸਾਡੇ ਜਥੇਦਾਰ ਗ੍ਰੰਥੀ ਸਾਹਿਬ ਦੀ ਜਿਹੜੀ ਸੇਵਾਵਾਂ ਨਿਭਾ ਰਹੇ ਆ, ਗੁਰੂ ਘਰ ਦੇ ਵਜ਼ੀਰ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਉਹ ਜਿੰਨੀ ਵੀ ਜਾਣਕਾਰੀ ਸਾਨੂੰ ਸੰਗਤਾਂ ਨੂੰ ਜ਼ਰੂਰ ਦੇਣਗੇ। ਹਾਂਜੀ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਆਪਣਾ ਨਾਮ ਦੱਸੋ ਸੰਗਤਾਂ ਨੂੰ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਬਾਬਾ ਜੀ ਸੁੱਖਾ ਸਿੰਘ ਆ ਤੇ ਆਪਣਾ ਇੱਥੇ ਵਿਦਿਆਲੇ ਦੇ ਵਿੱਚ ਸਿੰਘ ਆ। ਇੱਥੇ ਬਾਬਾ ਜੀ ਨੇ ਵਿਦਿਆਲਾ ਖੋਲ੍ਹਿਆ, ਗੁਰਮਤਿ ਵਿਦਿਆਲਾ, ਤੇ ਉਹ ਵਿਦਿਆਲੇ ਦੇ ਵਿੱਚ ਸਿੰਘਾਂ ਨੂੰ ਸੰਥਿਆ ਕਰਾਈ ਜਾਂਦੀ, ਜਿਹੜੇ ਭੁਜੰਗੀ ਸਿੰਘ ਨੇ ਤੇ ਸੰਥਿਆ ਕਰਾਈ ਜਾਂਦੀ ਨੇ, ਕੀਰਤਨ ਦੀ ਜਿਹੜੀ ਆ ਉਹ ਸਿਖਲਾਈ ਦਿੱਤੀ ਜਾਂਦੀ ਆ ਤੇ ਗੱਤਕਾ ਸਿਖਾਇਆ ਜਾਂਦਾ ਵਾ ਤੇ ਗੁਰਮਤਿ ਦੇ ਭਾਵ ਕਿ ਗੁਰਮਤਿ ਦੀ ਖੇਡ ਕਰਾਈ ਜਾਂਦੀ ਸਾਰੀ।
ਜੀ, ਜੀ।
ਤੇ
ਖਾਲਸਾ ਜੀ, ਇਸ ਗੁਰਦੁਆਰਾ ਸਾਹਿਬ ਦੀ ਜਾਣਕਾਰੀ ਆਪਣੇ ਇਲਾਕੇ 'ਚ ਕਾਫੀ ਸੰਗਤਾਂ ਘੱਟ ਆ। ਤੁਸੀਂ ਇੱਥੇ ਗੁਰੂ ਮਹਾਰਾਜ ਦੀ ਜਿਹੜੀ ਸਿੱਖਿਆ ਪ੍ਰਾਪਤ ਕਰ ਰਹੇ ਜੇ, ਗੁਰੂ ਘਰ ਦੇ ਵਿੱਚ ਬੈਠੇ ਜੇ, ਇਸ ਗੁਰਦੁਆਰਾ ਸਾਹਿਬ ਦੀ ਜਾਣਕਾਰੀ ਜੋ ਕਿ ਇਤਿਹਾਸ ਹੈ ਉਹ ਸੰਗਤਾਂ ਨੂੰ ਸਾਰਾ ਜ਼ਰੂਰ ਦੱਸੋ।
ਹਾਂਜੀ ਬਾਬਾ ਜੀ, ਇਹ ਜਿਹੜਾ ਸਥਾਨ ਆ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ, ਇਹ ਜਿਹੜਾ ਸਥਾਨ ਆ ਇਹ ਸਤਿਗੁਰੂ ਸਾਹਿਬ ਜੀ ਗੁਰੂ ਅਰਜਨ ਦੇਵ ਜੀ ਹੁਣਾਂ ਨੇ ਜਿਹੜਾ ਤਰਨਤਾਰਨ ਸਾਹਿਬ ਸਰੋਵਰ ਬੰਨ੍ਹਣਾ ਸੀ, ਉਹ ਜਿਹੜਾ ਸਰੋਵਰ ਸੀ ਉਹ ਇੱਥੇ ਪਹਿਲੇ ਬਣਨਾ ਸੀ ਤੇ ਇੱਥੇ ਬਣਨਾ ਸੀ।
ਜੀ,
ਤੇ ਪਰ ਜਦੋਂ ਸਤਿਗੁਰੂ ਸਾਹਿਬ ਜੀ ਗੁਰੂ ਹਰਗੋਬਿੰਦ ਸਾਹਿਬ ਜੀ, ਕਿਉਂਕਿ ਮਹਾਰਾਜ ਜਾਨੀ ਜਾਨ ਸੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ, ਉਹਨਾਂ ਨੂੰ ਪਤਾ ਸੀ ਜਿਹੜਾ ਸਾਡਾ ਛੇਵਾਂ ਅਵਤਾਰ ਹੋਣਾ ਵਾ, ਤੇ ਉਹਨਾਂ ਦੇ ਯਾਨੀ ਕਿ ਇੱਥੇ ਮਹਿਲ ਵੀ ਆਪਣੇ ਜਦੋਂ ਬਾਬਾ ਬਿਧੀ ਚੰਦ ਸਾਹਿਬ ਜੀ ਹੋਣੇ ਜਿਹੜੇ ਨੇ, ਉਹਨਾਂ ਦੇ ਜਿਹੜੇ ਗੁਰੂ ਹਰਗੋਬਿੰਦ ਸਾਹਿਬ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਉਹਨਾਂ ਦਾ ਇੱਥੇ ਜਿਹੜਾ ਪ੍ਰਚਾਰ ਪ੍ਰਸਾਰ ਹੋਣਾ ਸੀ। ਹੁਣ ਤੁਸੀਂ ਵੇਖ ਲਓ ਜਿਹੜਾ ਦੀਵਾਨ ਹਾਲ ਜਾਂ ਜਿਤਨੀ ਵੀ ਆ ਸਾਰੀ ਖੇਡ ਆ, ਇਹ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਨਾਂ ਤੇ ਆ। ਤੇ ਸਤਿਗੁਰੂ ਸਾਹਿਬ ਜੀ ਜਾਣਦੇ ਸੀ ਵੀ ਯਾਨੀ ਕਿ ਇਹ ਸਾਡੇ ਛੇਵੇਂ ਜਾਮੇ ਦੇ ਵਿੱਚ ਜਾਣ ਕੇ ਜਦੋਂ ਅਸੀਂ ਆਉਣਾ ਵਾ ਤੇ ਉਦੋਂ ਇਹ ਸਾਰਾ ਯਾਨੀ ਕਿ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਨਾਂ ਤੇ ਹੋਣਾ ਵਾ। ਤੇ ਜਿਹੜਾ ਇਹ ਸਾਰਾ ਪਿੰਡ ਆ, ਇਹ ਸਾਰਾ ਉਸ ਸਰੋਵਰ ਦੀ ਥਾਂ ਸੀ। ਤੇ ਜਦੋਂ ਸਤਿਗੁਰ ਸਾਹਿਬ ਜੀ ਹੋਣਾ ਨੇ ਯਾਨੀ ਕਿ ਇੱਦਾਂ ਬੇਨਤੀ ਕੀਤੀ, ਕਿਉਂਕਿ ਸਤਿਗੁਰ ਸਾਹਿਬ ਜੀ ਵੀ ਜਾਣਦੇ ਸੀ ਕੀ ਬਿਧ ਬਣਨੀ ਹੈ, ਕੀ ਖੇਡ ਬਣਨੀ ਆ, ਇਸ ਵਾਸਤੇ ਸਤਿਗੁਰ ਸਾਹਿਬ ਜੀ ਹੁਣੀ ਮੁੜ ਕੇ ਇੱਥੋਂ ਪਿੰਡ ਪਹਿਲੇ ਗਏ ਤਤਲੀ, ਪਹਿਲੇ ਛੀਨੇ ਗਏ ਸੱਚ ਬੈਂਕੇ, ਬੈਂਕਿਓਂ ਮੁੜ ਕੇ ਫਿਰ ਬਾਬਾ ਜੀ ਛੀਨੇ ਗਏ ਗੁਰੂ ਅਰਜਨ ਦੇਵ ਮਹਾਰਾਜ।
ਹੂੰ ਜੀ,
ਜਦੋਂ ਛੀਨੇ ਗਏ ਆਪਣਾ ਤਤਲੀ ਗਏ ਤੇ ਤਤਲੀਓਂ ਮੁੜ ਕੇ ਫਿਰ ਸਤਿਗੁਰ ਸਾਹਿਬ ਜਦੋਂ ਜ਼ਮੀਨ ਕਿਸੇ ਬੰਨੇ ਨਹੀਂ ਲੱਭੀ, ਕਿਉਂਕਿ ਤੁਹਾਨੂੰ ਪਤਾ ਵੀ ਉਸ ਸਮੇਂ ਇਸ ਸਮੇਂ ਮੁੜ ਕੇ ਫਿਰ ਸਤਿਗੁਰ ਸਾਹਿਬ ਜੀ ਮੁੜ ਕੇ ਫਿਰ ਫਿਰ ਤਰਨਤਾਰਨ ਸਾਹਿਬ ਜਾ ਕਰਕੇ ਪੁੱਜੇ। ਉੱਥੇ ਫਿਰ ਸਤਿਗੁਰ ਸਾਹਿਬ ਜੀ ਹੋਣਾ ਨੂੰ ਯਾਨੀ ਕਿ ਜ਼ਮੀਨ ਦਿੱਤੀ ਤੇ ਜ਼ਮੀਨ ਦੇ ਕਰਕੇ ਫਿਰ ਸਤਿਗੁਰ ਸਾਹਿਬ ਜੀ ਹੋਣਾ ਨੂੰ ਮੁੜ ਕੇ ਫਿਰ ਬਾਬਾ ਜੀ ਉੱਥੇ ਸਤਿਗੁਰਾਂ ਨੇ ਸਰੋਵਰ ਵਸਾਇਆ। ਮੁੜ ਕੇ ਇੱਥੋਂ ਦੇ ਜਿਹੜੇ ਪਿੰਡ ਪਿੰਡ ਦੇ ਲੋਕ ਸੀ ਤੇ ਉਸ ਸਮੇਂ ਕਿਉਂਕਿ ਹਾਲੇ ਬਹੁਤਾ ਚਿਰ ਤੇ ਹੋਇਆ ਨਹੀਂ ਸੀ, ਕਿਉਂਕਿ ਆ ਇੱਥੇ ਪਾਕਿਸਤਾਨੋਂ ਵੀ ਪਿੰਡ ਉੱਠ ਕੇ ਆਏ ਨਾ, ਇਸ ਵਾਸਤੇ ਯਾਨੀ ਕਿ ਜਦੋਂ ਫਿਰ ਜ਼ਮੀਨ ਇਹ ਫਿਰ ਯਾਨੀ ਕਿ ਇੱਥੇ ਕਰੋਪੀ ਹੋਣ ਲੱਗੀ, ਜਦੋਂ ਫਿਰ ਮੁੜ ਕੇ ਫਿਰ ਸਤਿਗੁਰ ਸਾਹਿਬ ਜੀ ਕੋ ਯਾਨੀ ਕਿ ਬੇਨਤੀ ਕੀਤੀ, ਮਹਾਰਾਜ ਕਿਰਪਾ ਕਰੋ। ਫਿਰ ਸਤਿਗੁਰ ਸਾਹਿਬ ਜੀ ਹੋਣਾ ਨੇ ਆਣ ਕੇ ਆਖਿਆ ਵੀ ਇੱਥੇ ਸਾਡਾ ਸਥਾਨ ਬਣੇਗਾ ਤੇ ਸਤਿਗੁਰ ਸਾਹਿਬ ਜੀ ਹੋਣਾ ਦਾ ਇੱਥੇ ਸਥਾਨ ਬਣਿਆ। ਮੁੜ ਕੇ ਫਿਰ ਸਤਿਗੁਰਾਂ ਦੇ ਸਰੋਵਰ ਵੀ ਬਾਬੇ ਵੱਡਿਆਂ ਨੇ, ਬਾਬੇ ਅਵਤਾਰ ਸਿੰਘ ਸਾਹਿਬ ਜੀ ਹੋਣੀ ਮਹਾਂਪੁਰਖਾਂ, ਉਹਨਾਂ ਸਰੋਵਰ ਬਣਾਏ, ਲੰਗਰ ਹਾਲ ਗੁਰੂ ਅਰਜਨ ਦੇਵ ਮਹਾਰਾਜ ਜੀ ਸਾਹਿਬ ਜੀ ਹੋਣਾ ਦੇ ਨਾਮ ਤੇ ਖੜਾ ਕੀਤਾ। ਤੇ ਇਸ ਤਰ੍ਹਾਂ ਬੜੀਆਂ ਸੇਵਾਵਾਂ। ਪਹਿਲੇ ਇੱਥੇ ਗੁਰੂ ਖਾਲਸਾ ਜੀ ਯਾਨੀ ਕਿ ਨਿਸ਼ਾਨ ਸਾਹਿਬ ਹੀ ਹੁੰਦਾ ਸੀ ਇਸ ਬਾਰੀ ਦੇ ਨਾਲ, ਯਾਨੀ ਕਿ ਉਸ ਸਮੇਂ ਦਰਬਾਰ ਪੂਰਾ ਨਹੀਂ ਸੀ ਬਣਿਆ।
ਤੇ ਉਸ ਤੋਂ ਬਾਅਦ ਮਹਾਂਪੁਰਖਾਂ ਨੇ ਫਿਰ ਇਹਦੀ ਸੇਵਾ ਕਰਾਈ, ਮੰਗ ਮੰਗ ਸੰਗ ਮਰਮਰ ਮੈਂ ਇੱਦਾਂ ਕਰਕੇ ਯਾਨੀ ਕਿ ਸੁੰਦਰ ਪੱਥਰ ਲਵਾਇਆ, ਸਤਿਗੁਰਾਂ ਦੇ ਪ੍ਰਕਾਸ਼ ਆਦਿ ਮਹਾਰਾਜ ਦਾ ਪ੍ਰਕਾਸ਼ ਹੈ, ਸ੍ਰੀ ਦਸਮ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਆ। ਇਸ ਤਰ੍ਹਾਂ ਯਾਨੀ ਕਿ ਬੜੀਆਂ ਮਹਾਂਪੁਰਖਾਂ ਨੇ ਸੇਵਾਵਾਂ ਕਰਾਈਆਂ ਆ ਵੀ। ਹਾਂਜੀ ਬਾਪੂ ਦੇ ਇਹ ਜਿਹੜਾ ਉਪਰਾਲਾ ਨਾ ਪਾਤਸ਼ਾਹ, ਇਹ ਜਿਹੜਾ ਸਾਰਾ ਬਾਬੇ ਸੋਹਣ ਸਿੰਘ ਸਾਹਿਬ ਜੀ ਉਹਨਾਂ ਨੇ ਸਥਾਨ ਪ੍ਰਗਟ ਕੀਤਾ, ਕਿਉਂਕਿ ਜਿਹੜੇ ਬਾਬਾ ਸੋਹਣ ਸਿੰਘ ਸਾਹਿਬ ਜੀ ਹੋਏ ਨੇ ਉਹ ਬਾਬਾ ਬਿਧੀ ਚੰਦ ਸਾਹਿਬ ਜੀ ਦਾ ਅਵਤਾਰ ਹੀ ਹੋਏ ਨੇ, ਤੁਸੀਂ ਸਾਕਸ਼ਾਤ ਰੂਪ ਜਾਣ ਲਓ। ਕਿਉਂਕਿ ਭੱਟ ਸਾਹਿਬ ਦਾ ਜਿਹੜਾ ਭੱਟ ਸਾਹਿਬ ਸੀ ਨਾ ਜਿਹੜਾ ਉੱਥੇ ਪੱਟੀ ਸਾਹਿਬ, ਉਹ ਭੱਟ ਸਾਹਿਬ ਦਾ ਵੀ ਕਿਸੇ ਨੂੰ ਪਤਾ ਨਹੀਂ। ਜਦੋਂ ਮਹਾਂਪੁਰਖ ਜਦੋਂ ਉੱਥੇ ਦਲ ਲੈ ਕੇ ਜਾਂਦੇ ਸੀ, ਉਦੋਂ ਮਹਾਂਪੁਰਖਾਂ ਨੇ ਸਿੱਖਾਂ ਨੂੰ ਆਖਿਆ ਇੱਥੇ ਅਸੀਂ ਭੱਠ ਦੇ ਵਿੱਚ ਬੈਠੇ ਸਾਂ, ਕਿਉਂਕਿ ਅਵਤਾਰ ਸੀ ਬਾਬਾ ਬਿਧੀ ਚੰਦ ਸਾਹਿਬ ਜੀ ਦੇ। ਫਿਰ ਉਹਨਾਂ ਹੀ ਆਹ ਸਥਾਨ ਪ੍ਰਗਟ ਕੀਤਾ ਕਿ ਇੱਥੇ ਗੁਰੂ ਅਰਜਨ ਦੇਵ ਮਹਾਰਾਜ ਜੀ ਆਏ ਸੀ। ਉਹ ਜਿਹੜਾ ਤਰਨਤਾਰਨ ਸਰੋਵਰ ਵਾਲਾ, ਤਰਨਤਾਰਨ ਸਾਹਿਬ ਵਾਲਾ ਸਰੋਵਰ ਸੀ, ਉਹ ਇੱਥੇ ਬਣਨਾ ਸੀ। ਇਹ ਮਹਾਂਪੁਰਖਾਂ ਨੇ ਚਾਨਣਾ ਪਾਈ। ਫਿਰ ਇੱਥੇ ਯਾਨੀ ਕਿ ਮੰਨਤਾਂ ਲੱਗ ਪਈ, ਫਿਰ ਮਹਾਂਪੁਰਖ ਇੱਥੇ ਅਖੰਡ ਪਾਠ ਸਾਹਿਬ ਕਰਵਾਉਣ ਲੱਗ ਪਏ, ਸੰਗਤਾਂ ਫਿਰ ਅਖੰਡ ਪਾਠ ਸਾਹਿਬ ਕਰਵਾਉਣ ਲੱਗ ਪਏ, ਜਿਹਦੇ ਨਾਲ ਨਗਰ ਦਾ ਬੜਾ ਭਲਾ ਹੋਇਆ, ਬੜਾ ਪਰਉਪਕਾਰ ਕੀਤਾ ਸਤਿਗੁਰਾਂ ਨੇ ਨਗਰ ਦੇ ਉੱਤੇ। ਜਿਹੜੇ ਨਗਰ ਦੇ ਯਾਨੀ ਕਿ ਕਈ ਐਸੇ ਮੰਨ ਲਓ ਹੁਣ ਜਿੰਨੀ ਵੀ ਜ਼ਮੀਨ ਆ, ਇਹ ਸਤਿਗੁਰ ਸਾਹਿਬ ਜੀ ਉਹਨਾਂ ਨੇ ਮੁੜ ਕੇ, ਕਿਉਂਕਿ ਸਿੱਖਾਂ ਦੀ ਸਤਿਗੁਰ ਵੀ ਸਿੱਖਾਂ ਦੇ ਅਤੇ ਸਿੱਖ ਵੀ ਸਤਿਗੁਰ ਦੇ ਆ। ਇਸ ਵਾਸਤੇ ਜਿਸ ਤਰ੍ਹਾਂ ਕਿਉਂਕਿ ਜਿਸ ਤਰ੍ਹਾਂ ਭਾਈ ਮਹਾਂ ਸਿੰਘ ਸਾਹਿਬ ਜੀ ਦੀ ਟੁੱਟੀ ਗੰਢ ਸੀ, ਉੱਦਾਂ ਇਹਨਾਂ ਦੀ ਵੀ ਸਤਿਗੁਰ ਸਾਹਿਬ ਜੀ ਉਹਨਾਂ
ਇਤਿਹਾਸ ਗਵਾਹ ਹੈ ਕਿ ਜੇ ਅੱਜ ਉਸ ਸਮੇਂ ਦੇ ਵਿੱਚ ਇੱਥੋਂ ਸੁਰ ਸਿੰਘ ਦੇ ਵਿੱਚ ਪਿੰਡ ਦੇ ਵਿੱਚ ਜਿਹੜੇ ਬੈਠੇ ਸੀ ਜਾਂ ਆਸਿਓਂ ਪਾਸਿਓਂ ਜਿੱਥੇ ਵੀ ਲੋਕ, ਕਿਉਂਕਿ ਉਦੋਂ ਉਜੜਿਆ ਸਮਾਂ ਵਿੱਚ ਹਨਾ ਆਪਣਾ, ਤੇ ਉਹਦੇ ਵਿੱਚ ਜੇ ਨਾ ਵਿਰੋਧ ਕਰਦੇ ਉਹ ਸਰੋਵਰ ਇੱਥੇ ਹੋਣਾ ਸੀ ਅੱਜ।
ਹਾਂ, ਸਮਾਂ ਇਹੋ ਜਿਹਾ ਹੀ। ਵੇਖੋ ਜੀ, ਇਹ ਤੇ ਮਹਾਰਾਜ ਦੀ ਖੇਡ ਹੈ, ਕਿਉਂਕਿ ਜਿੱਥੇ ਜਿੱਥੇ ਪਰਮਾਤਮਾ ਚਾਹਵੇ ਉੱਥੇ ਖੇਡ ਬਣ, ਕਿਉਂਕਿ ਤਰਨ ਤਾਰਨ ਉੱਥੇ ਵੀ ਤਰਨਾ ਸੀ ਤੇ ਤਾਰਨਾ ਸੀ ਸਤਿਗੁਰ ਸਾਹਿਬ ਜੀ ਹੋਣਾ ਨੇ।
ਖੇਡ ਹੈ ਸਾਰੀ ਉਹਦੀ ਲੀਲਾ ਤਾਰਨਾ
ਇੱਥੇ ਜਿਹੜੀ ਪਸਾਰਾ ਹੈ, ਇੱਥੇ ਗੁਰੂ ਹਰਗੋਬਿੰਦ ਸਾਹਿਬ ਸਾਹਿਬ ਜੀ ਵੀ ਆਏ ਨੇ, ਭਾਈ ਭਾਗਮਲ ਸਾਹਿਬ ਜੀ ਦੇ ਉੱਥੇ ਮਹੱਲ ਵੇਖੇ ਹੋਣੇ ਆਪ ਜੀ ਨੇ। ਉਹਦੇ ਵਿੱਚ ਸਤਿਗੁਰ ਸਾਹਿਬ ਜੀ ਹੋਣਾ ਦੇ ਯਾਨੀ ਕਿ ਉਹ ਸਤਿਗੁਰਾਂ ਦਾ ਚਰਨਾਮਤ ਬਣਾਇਆ, ਸਤਿਗੁਰਾਂ ਦੇ ਇੱਦਾਂ ਦਰਸ਼ਨ ਮੇਲੇ ਕੀਤੇ। ਫਿਰ ਸਤਿਗੁਰ ਸਾਹਿਬ ਜੀ ਹੋਣਾ ਨੇ, ਕਿਉਂਕਿ ਇੱਥੇ ਜਿਹੜਾ ਬਾਬਾ ਬਿਧੀ ਚੰਦ ਸਾਹਿਬ ਜੀ ਦਾ ਦਲ ਬੜਾ ਪੁਰਾਤਨ, ਬਾਬਾ ਲਾਲ ਚੰਦ ਜੀ ਤੋਂ ਲੈ ਕਰਕੇ ਬੜੇ ਇੱਥੇ ਜਿਹੜੇ ਮਹਾਂਪੁਰਖਾਂ ਦੀ ਬੰਸਾਵਲੀ ਦੇ ਮਹਾਂਪੁਰਖ ਨੇ, ਪਹਿਲੇ ਮਹਾਂਪੁਰਖ ਨੇ ਬਾਬਾ ਬਿਧੀ ਚੰਦ ਸਾਹਿਬ ਜੀ, ਉਹਨਾਂ ਦੇ ਪੁੱਤਰ ਗਾਂ ਬਾਬਾ ਲਾਲ ਚੰਦ ਜੀ, ਉਹਨਾਂ ਦਾ ਇੱਥੇ ਸਾਰਾ ਪ੍ਰਚਾਰ, ਕਿਉਂਕਿ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵਾਰ ਹੋਏ ਸੀ ਨਾ ਫਿਰ ਵੀ ਇੱਥੇ ਸੁਰ ਸਿੰਘ ਨਗਰ ਦੇ ਵਿੱਚ ਤੁਹਾਡਾ ਯਾਨੀ ਕਿ ਪੂਰਾ ਪ੍ਰਤਾਪ, ਤੇਜ ਪ੍ਰਤਾਪ ਹੋਊਗਾ। ਫਿਰ ਸਤਿਗੁਰ ਸਾਹਿਬ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਉਹਨਾਂ ਨੇ ਆ ਵੇਖੋ ਜਿਤਨੇ ਵੀ ਤੁਸੀਂ ਸਥਾਨ ਵੇਖ ਲਓ, ਮਹਿਲੀ ਵੇਖ ਲਓ, ਛੇਵੇਂ ਪਾਤਸ਼ਾਹ ਵੇਖ ਲਓ, ਆ ਆਪਣਾ ਛਾਉਣੀ ਸਾਹਿਬ ਵੇਖ ਲਓ, ਇਹ ਸਾਰੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਨਾਲ। ਉਹ ਸਮਾਧਾ ਵੇਖ ਲਓ, ਉੱਥੇ ਬਾ- ਆਪਣਾ ਬਾਬਾ ਬਿਧੀ ਚੰਦ ਸਾਹਿਬ ਜੀ ਦਾ ਇਤਿਹਾਸ ਹੈ ਉੱਥੇ। ਇਸ ਕਰਕੇ ਅਸਲ ਦੇ ਵਿੱਚ ਜਿਹੜਾ ਸੁਰ ਸਿੰਘ ਪਿੰਡ ਆ ਨਾ, ਅੱਜ ਜਿਤਨਾ ਵੀ ਸਾਰੀ ਉਸ ਜ਼ਮੀਨ ਉਸ ਸਮੇਂ ਪਿੰਡ, ਇਹ ਸਾਰੀ ਭਾਗਮਲ ਦੀ ਜ਼ਮੀਨ ਹੈ ਗੁਰੂ। ਤੇ ਇਹ ਜਿਹੜਾ ਇਲਾਕਾ ਸੀ, ਇਹਦੇ ਮੁੜ ਕੇ ਫਿਰ ਆਣ ਕੇ ਜਦੋਂ ਉੱਧਰੋਂ ਜਿਹੜੇ ਉਜੜੇ ਸਿੱਖ ਵਸੇ ਆਣ ਕੇ, ਤੇ ਫਿਰ ਮੁੜ ਕੇ ਆਣ ਕੇ ਯਾਨੀ ਕਿ ਜਿਸ ਤਰ੍ਹਾਂ ਕਿਉਂਕਿ ਮਹਾਰਾਜ ਦੀ ਵਿਧੀ ਹੁੰਦੀ ਹੈ, ਵਿਧਨਾ ਦੇ ਨਾਲ ਹੀ ਜੋ ਖੇਡ ਬਣਦੀ ਹੈ ਉਹ ਵਰਤਦੀ ਹੈ। ਇਸ ਕਰਕੇ ਸਤਿਗੁਰ ਸਾਹਿਬ ਜੀ ਮੁ- ਹੋਣਾ ਮੁੜ ਕੇ ਫਿਰ ਇੱਥੇ ਜਿਹੜਾ ਸਰੋਵਰ ਬਾਨਾ ਸੀ ਉਹ ਜਿਹੜਾ ਉੱਥੇ, ਕਿਉਂਕਿ ਸਤਿਗੁਰ ਦੀ ਖੇਡ ਆ, ਇਸ ਕਰਕੇ ਪਰਮਾਤਮਾ ਦੀ ਖੇਡ ਦੇ ਨਾਲ ਹੀ ਚਲੋ ਜਿਸ ਤਰ੍ਹਾਂ ਇੱਥੇ ਸਥਾਨ ਪ੍ਰਗਟ ਹੋਇਆ, ਕਿਉਂਕਿ ਇੱਥੇ ਸਿਰਫ ਇਤਨੀ ਕੀ ਮਹਾਨਤਾ ਜਿਹੜੀ ਹਰ ਤੁਹਾਨੂੰ ਪਤਾ ਰੈਂਕ ਦੇ ਨਾਲ ਜਿਸ ਤਰ੍ਹਾਂ ਕਿਸੇ ਅਫਸਰ ਦੀ ਹੁੰਦੀ ਆ ਉਸੇ ਤਰ੍ਹਾਂ। ਬਾਕੀ ਸਤਿਗੁਰਾਂ ਨੇ ਮੁੜ ਕੇ ਫਿਰ ਕਿਰਪਾ ਕੀਤੀ, ਉਹ ਸਰੋਵਰ ਵੀ ਯਾਨੀ ਕਿ ਉੱਥੇ ਬਾਬਾ ਬਿਧੀ ਚੰਦ ਸਾਹਿਬ ਜੀ ਹੋਣਾ ਨੇ, ਯਾਨੀ ਕਿ ਉਹਨਾਂ ਦੀ ਅੰਸ਼ ਬਸਤੇ ਜਿਹੜੇ ਮਹਾਂਪੁਰਖ ਨੇ ਬਾਬਾ ਅਵਤਾਰ ਸਿੰਘ ਸਾਹਿਬ ਜੀ ਹੋਣਾ, ਉਹਨਾਂ ਤਿਆਰ ਕਰਵਾਇਆ। ਫਿਰ ਇਸ ਤਰ੍ਹਾਂ ਚਲੋ ਕਰਦਿਆਂ ਕਤਰਦਿਆਂ ਹੋਰ ਇਸ ਤਰ੍ਹਾਂ ਚਲੋ ਸੇਵਾ ਕਰਦਿਆਂ ਵੀ ਮਹਾਰਾਜ ਦੀ ਇੱਦਾਂ ਕਈ ਐਸੀਆਂ ਬਿਲਡਿੰਗਾਂ ਤਿਆਰ ਹੋਈਆਂ ਜਿਹੜੀਆਂ ਸਤਿਗੁਰਾਂ ਦੇ ਨਾਂ 'ਤੇ, ਯਾਨੀ ਕਿ ਸੁਸ਼ੋਭਿਤ, ਜਿੱਦਾਂ ਲੰਗਰ ਹਾਲ ਹੁਣ ਬਣਿਆ, ਉਹ ਵੀ ਗੁਰੂ ਅਰਜਨ ਦੇਵ ਮਹਾਰਾਜ ਦੇ ਸਥਾਨ 'ਤੇ ਬਣਿਆ ਤਿਆਰ ਹੋਇਆ।
ਬਹੁਤ ਬਹੁਤ ਧੰਨਵਾਦ ਖਾਲਸਾ ਜੀ, ਤੁਸੀਂ ਸੰਗਤਾਂ।
ਇੱਥੇ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਂਦਾ, ਗੁਰੂ ਅਰਜਨ ਦੇਵ ਮਹਾਰਾਜ ਦਾ
ਹਾਂਜੀ,
ਹਾਂਜੀ,
ਪ੍ਰਕਾਸ਼ ਦਿਹਾੜਾ ਮਨਾਇਆ ਜਾਂਦਾ ਜੀ ਇੱਥੇ ਹਰ ਸਾਲ ਦੀ ਤਰ੍ਹਾਂ।
ਹਰ ਸਾਲ ਦੀ ਤਰ੍ਹਾਂ ਇੱਥੇ ਗੁਰੂ ਖਾਲਸਾ ਜੀ ਇੱਥੇ ਪ੍ਰਕਾਸ਼ ਦਿਹਾੜਾ ਮਨਾਇਆ ਜਾਂਦਾ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਦਾ।
ਬਹੁਤ ਧੂਮਧਾਮ, ਬੜੀ ਮਾਲਕ ਦੀ ਕਿਰਪਾ ਰਹਿਮਤ ਹੈ।
ਤੇ ਐਸੀਆਂ ਹੋਰ ਵੀ ਬੇਅੰਤ ਸੇਵਾਵਾਂ ਨੇ ਜਿਹੜੀਆਂ ਸਤਿਗੁਰ ਸਾਹਿਬ ਜੀ ਮਹਾਂਪੁਰਖ ਆਪ ਕਰਾਉਂਦੇ ਨੇ। ਅਸੀਂ ਮਹਾਂਪੁਰਖਾਂ ਦੇ ਇੱਕ ਦਾਸ ਹਾਂ ਤੇ ਚਲੋ ਸੇਵਾਦਾਰ ਹਾਂ ਮਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਵੀ। ਬਾਕੀ ਇੱਥੇ ਕਥਾ ਵੀ ਹੁੰਦੀ ਸਵੇਰੇ ਸਾਰਾ, ਯਾਨੀ ਕਿ ਪਹਿਰਾ ਹੁੰਦਾ ਮਹਾਰਾਜ ਕਿਰਪਾ ਨਾਲ ਮਹਾਰਾਜ ਕਰਾਉਣ ਵਾਲੇ ਤੇ ਮਹਾਂਪੁਰਖਾਂ ਦੇ ਸੰਯੋਗ ਦੇ ਨਾਲ, ਕਿਉਂਕਿ ਮਹਾਂਪੁਰਖਾਂ ਦਾ ਸਥਾਨ ਹੈ, ਮਹਾਂਪੁਰਖਾਂ ਦੀ ਸਾਰੀ ਖੇਡ ਆ। ਪਿੱਛੇ ਗੁਰੂ ਅਰਜਨ ਦੇਵ ਮਹਾਰਾਜ ਜੀ ਉਹਨਾਂ ਦਾ ਸ਼ਹੀਦੀ ਦਿਹਾੜਾ ਲੰਘਿਆ, ਉਹਦੇ ਵੀ ਇੱਥੇ ਯਾਨੀ ਕਿ ਲੰਗਰ ਲੱਗੇ, ਦੀਵਾਨ ਸਜੇ, ਬੜਾ ਮਹਾਰਾਜ ਕਿਰਪਾ ਨਾਲ ਚਲੋ ਚੜ੍ਹਦੀ ਕਲਾ ਵਾਲਾ ਪਹਿਰਾ ਹੋਵੇ।
ਬਹੁਤ ਬਹੁਤ ਧੰਨਵਾਦ ਖਾਲਸਾ ਜੀ ਦਿੱਤੀ ਸੰਗਤ ਨੂੰ। ਤੇ ਮੇਰੀ ਸਾਰੀ ਸੰਗਤ ਨੂੰ ਬੇਨਤੀ ਹੈ, ਆਪਾਂ ਤੁਹਾਨੂੰ ਗੁਰੂ ਮਹਾਰਾਜ ਦੇ ਦਰਬਾਰ ਜਿਹੜਾ ਉਹਦਾ ਵੀ ਦਰਸ਼ਨ ਕਰਾਉਂਦੇ ਆ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਆਓ ਸੰਗਤ ਜੀ, ਤੁਹਾਨੂੰ ਗੁਰੂ ਮਹਾਰਾਜ ਦੇ ਜਿੱਥੇ ਕਿ ਗੁਰੂ ਸਾਹਿਬ ਜੀ ਇੱਥੇ ਚਰਨ ਲਾਏ ਸੀ, ਇੱਥੇ ਆਏ ਸੀ, ਤੁਸੀਂ ਦਰਸ਼ਨ ਕਰੋ ਗੁਰੂ ਮਹਾਰਾਜ ਦੇ, ਜਿਹੜਾ ਇੱਥੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜਿਨ੍ਹਾਂ ਨੇ ਇੱਥੇ ਆਣ ਕੇ ਆਪਣੇ ਚਰਨ ਲਾਏ ਸੀ, ਕਿਉਂਕਿ ਸਾਰੀ ਸਤਿਗੁਰ ਦੀ ਵਡਿਆਈ ਹੈ, ਉਹ ਜਾਣੀ ਜਾਣ ਹੀ ਉਹਨਾਂ ਨੂੰ ਸਾਰਾ ਹੀ ਵੀ ਇੱਥੇ ਕੀ ਜਿਹੜੀਆਂ ਖੇਡਾਂ ਚੱਲਣੀਆਂ, ਕਿਉਂਕਿ ਕਿਸੇ ਵੀ ਇਨਸਾਨ ਤੇ ਕਿਸੇ ਵੀ ਕਿਸੇ ਦੇ ਕੁਝ ਹੱਥ ਨਹੀਂ ਹੈ, ਸਾਰੀਆਂ ਉਹਨਾਂ ਦੀਆਂ ਖੇਡਾਂ ਕਿੱਥੇ ਕਿੱਥੇ ਕੁਝ ਰਚਿਆ ਉਹਨਾਂ ਨੇ, ਇਹ ਸਾਰਾ ਹੀ ਉਹਨਾਂ ਦੇ ਜਿਹੜਾ ਉਹ, ਕਿਉਂਕਿ ਜਾਣੀ ਜਾਣ ਮਹਾਂਪੁਰਸ਼ ਤੇ ਉਹਨਾਂ ਤੋਂ ਬਿਨਾਂ ਜਿਹੜਾ ਪਤਾ ਵੀ ਨਹੀਂ ਝੁਲਦਾ। ਤੇ ਬੜਾ ਵਧੀਆ ਹੈ ਕਿ ਸਾਨੂੰ ਲੱਗ ਰਿਹਾ ਕਿ ਜਿਹੜੀਆਂ ਸੰਗਤਾਂ ਉਹਨਾਂ ਨੂੰ ਜਿਹੜਾ ਗੁਰੂ ਮਹਾਰਾਜ ਦੇ ਜਿਹੜੇ ਦਰਸ਼ਨ ਕਰਾਏ ਆ ਇਸ ਸਥਾਨ ਤੇ, ਜਿੱਥੇ ਕਿ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਸਥਾਨ ਤੇ ਪਹੁੰਚੇ ਸੀ। ਤੇ ਖਾਲਸਾ ਜੀ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ। ਤੇ ਵੱਧ ਤੋਂ ਵੱਧ ਮੇਰੇ ਵੀਰੋ ਸ਼ੇਅਰ ਕਰਕੇ ਵੱਧ ਤੋਂ ਵੱਧ ਸੰਗਤਾਂ ਤੱਕ ਪਹੁੰਚਾਓ, ਆਪਣੇ ਬੱਚਿਆਂ ਤੱਕ ਪਹੁੰਚਾਓ ਕਿ ਗੁਰੂ ਮਹਾਰਾਜ ਦੇ ਨੇ ਜਿਹੜਾ ਕਿੰਨੀਆਂ ਕਿੰਨੀਆਂ ਇੱਥੋਂ ਜਿਹੜੀਆਂ ਅਸੀਂ ਵਡਿਆਈਆਂ ਲਈਆਂ ਜਾਂ ਸਾਨੂੰ ਨਿਮਾਣਿਆਂ ਨੂੰ ਕਿੰਨਾ ਕੁਛ ਸਾਡੇ ਲਈ ਜਿਹੜਾ ਉਹਨਾਂ ਨੇ ਜਿਹੜਾ ਕੀਤਾ। ਆਪਾਂ ਇਤਿਹਾਸ ਨਾਲ ਜੁੜਨ ਦੀ ਲੋੜ ਹੈ, ਗੁਰਸਿੱਖੀ ਨਾਲ ਜੁੜਨ ਦੀ ਲੋੜ ਹੈ ਤੇ ਆਪਣੇ ਬੱਚਿਆਂ ਨੂੰ ਇਤਿਹਾਸ ਦੱਸੋ, ਸਿੱਖੀ ਨਾਲ ਜੋੜੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।